ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਇੱਕ ਟੌਪ ਦੀ ਗਾਂ ਲੈ ਕੇ ਆਏ ਜੀ। ਕੱਦ ਕਾਠ ਵੀ ਵੱਡਾ ਹੀ ਆ ਜੀ, ਵਜਨ ਵੀ ਬਹੁਤ ਆ ਤੇ ਓਨਾ ਹੀ ਵੱਡਾ ਹਵਾਨਾ ਹੈ ਜੀ। ਬਾਈ ਕੋਲ ਹਮੇਸ਼ਾ ਇੱਕ ਜਾਂ ਦੋ ਨਗ ਹੀ ਹੁੰਦੇ ਆ, ਪਰ ਹੁੰਦੇ ਚੰਗੇ ਆ। ਸੂਈ ਸਵਾਈ ਹੈ ਜੀ, ਬੱਚਾ ਦੇਖ ਸਕਦੇ ਹੋ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਗੁਰਜੰਟ ਸਿੰਘ ਢਿੱਲੋਂ ਆ ਜੀ, ਪਿੰਡ ਸੁਖਾਨੰਦ ਆ ਜੀ।
ਮੋਬਾਈਲ ਨੰਬਰ ਜੀ?
6283740133।
ਠੀਕ ਆ ਬਾਈ। ਸੂਆ ਕਿੰਨਵਾਂ ਸੂਈ ਹੈ ਜੀ ਇਹ?
ਦੂਜਾ ਸੂਆ ਵੀਰੇ।
ਦੂਜਾ। ਕਦੋਂ ਸੂਈ ਹੈ ਜੀ ਇਹ?
ਰਾਤ ਸੂਈ ਹੈ ਜੀ।
ਜੇਰ ਡਨ ਹੈ ਜੀ?
ਜੇਰ ਜੂਰ ਪ੍ਰੋਪਰ ਆਪਣੇ ਕੋਲ ਵੀਡੀਓ ਪਈ ਆ, ਸਾਰਾ ਕੁਝ। ਜਿਹੜਾ ਇਹਦਾ ਬੌਲਾ ਕੱਢਿਆ 12 ਵਜੇ ਚੋਈ ਵੀ ਆ, ਉਹਦੀ ਵੀਡੀਓ ਪਈ ਆ ਆਪਣੇ ਵੱਛਾ ਜੀ।
ਉਹਦੀ ਵੀਡੀਓ ਪਈ। ਬੱਚਾ ਕੀ ਦਿੱਤਾ ਜੀ? ਮਗਰ ਬੱਚਾ। ਸੀਮਨ ਤਾਂ ਮਾਲਕਾਂ ਨੇ ਚੰਗਾ ਲਵਾਇਆ ਸੀ, ਪਰ ਬੱਚਾ ਵੱਛਾ ਆ ਗਿਆ ਜੀ।
ਹਾਂ, ਠੀਕ।
ਥਣਾਂ ਦੀ ਜਮਾ ਡਨ ਜੀ?
ਜਮਾ ਓਕੇ, ਆਪਾਂ ਹੁਣ ਵੀ ਧਾਰਾਂ ਮਾਰ ਕੇ ਵਿਖਾ ਦਿਆਂ, ਭਾਵੇਂ ਜੂੜ ਪਾਉਣ ਤੋਂ ਬਿਨਾਂ ਬਹਿ ਜੇ ਕੋਈ, ਭਾਵੇਂ ਜੂੜ ਪਾ ਲੇ।
ਠੀਕ ਆ ਬਾਈ। ਪਹਿਲੇ ਸੂਏ ਦਾ ਕੀ ਰਿਕਾਰਡ ਆ ਇਹਦਾ ਜੀ?
28 ਕਿਲੋ ਦਾ ਜੀ।
ਜਾਊ ਪਲੱਸ?
30 ਤੋਂ ਉੱਤੇ ਜਾਊ ਬਾਈ, ਹੁਣ ਮੂਹਰੇ ਗਾਂ ਰੁੱਤ ਚੰਗੀ ਆ ਗਈ, ਬਾਕੀ ਪਲੀ ਬਹੁਤ ਹੈ।
ਰੁੱਤ ਚੰਗੀ ਆ ਗਈ, ਸਹੀ ਗੱਲ ਆ ਜੀ।
ਹਾਂ, ਤਿਆਰੀ ਬਹੁਤ ਜ਼ਿਆਦਾ ਹੈ ਜੀ।
ਇਹ ਤਾਂ ਮਸ਼ੀਨਾਂ ਹੀ ਹੁੰਦੀਆਂ ਬਾਈ, ਜਿੰਨਾ ਪਾਈ ਚੱਲੋ ਓਨਾ ਲਈ ਚੱਲੋ ਜੀ।
ਹਾਂਜੀ, ਸਹੀ ਗੱਲ ਹੈ।
ਤੋਰ ਕੇ ਦਿਖਾ ਦੀ ਵੀਰੇ। ਠੰਡੀ ਸੀਲ ਵੀ ਪੂਰੀ ਹੈ ਜੀ?
ਹਾਂ, ਵਾਧੂ ਜੀ।
ਠੀਕ ਹੈ ਜੀ। ਸੂਆ ਦੂਜਾ ਸੂਈ ਹੈ ਜੀ, ਰਾਤ ਸੂਈ ਆ। ਜੇਰ ਪ੍ਰੋਪਰ ਡਨ ਆ, ਤੁਹਾਨੂੰ ਪ੍ਰੋਪਰ ਵੀਡੀਓ ਬਾਈ ਕੋਲੋਂ ਮਿਲ ਜੂਗੀ। ਵੱਛੇ ਨੂੰ ਇਹਨੇ ਜਨਮ ਦਿੱਤਾ ਜੀ। ਬੋਡੀ ਸਟਰਕਚਰ ਚੰਗਾ, ਵੇਲ ਚੈੱਕ ਕਰ ਸਕਦੇ ਹੋ ਜੀ, ਵੇਲ ਬਹੁਤ ਆ ਜੀ ਗਾਂ ਦੀ। ਬਾਕੀ ਠੀਕ ਹੈ ਜੀ।
12 ਵਜੇ ਦੀ ਚੋਈ ਵੀ ਆ ਇਹ ਜੀ।
ਬਾਕੀ ਹਵਾਨਾ ਚੈੱਕ ਕਰ ਸਕਦੇ ਹੋ, ਜਿੱਡੀ ਵੱਡੀ ਕਰਮਾਂ ਵਾਲੀ ਆਪ ਆ, ਓਡਾ ਹੀ ਵੱਡਾ ਹਵਾਨਾ। ਅੱਗੇ ਨੂੰ ਵੀ ਧੱਕ ਚੰਗੀ ਹੈ ਜੀ, ਬੈਕ ਸਾਈਡ ਨੂੰ ਵੀ ਧੱਕ ਚੰਗੀ ਆ। 28 ਲੀਟਰ ਦਾ, ਰੋਕ ਲਈ ਵੀਰੇ ਇੱਥੇ, 28 ਲੀਟਰ ਦਾ ਪਹਿਲੇ ਸੂਏ ਦਾ ਰਿਕਾਰਡ ਆ ਜੀ। ਬਾਕੀ ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ।
ਨਾ
ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ। ਹਵਾਨੇ ਤੇ ਬਰੀਕ ਬਰੀਕ ਨਾੜਾਂ ਦੇਖ ਸਕਦੇ ਹੋ ਜੀ। ਹਾਈਟ ਦਾ ਅੰਦਾਜ਼ਾ ਬਾਈ ਦੇ ਹਿਸਾਬ ਨਾਲ ਲਾ ਲਿਓ ਕਿ ਬਾਈ ਦੇ ਮੋਢੇ ਦੇ ਨੇੜੇ ਹੀ ਜਾਂਦੀ ਆ ਜੀ। ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਲਓ ਜੀ, ਸੋਹਣਾ ਗੁਲਾਬੀ ਹਵਾਨਾ, ਥਣ ਕੱਲਾ ਕੱਲਾ ਨਿਖੜਵਾਂ। ਬਾਕੀ ਵਜਨ ਵਜੂਦ ਚੰਗਾ, 30 ਪਲੱਸ ਦੀ ਬਾਈ ਦੀ ਉਮੀਦ ਆ। ਬਾਕੀ ਮੌਸਮ ਅੱਗੇ ਤੁਹਾਨੂੰ ਪਤਾ ਹੀ ਆ ਬਾਈ ਠੰਡ ਦਾ ਚੱਲਣਾ, ਠੰਡ 'ਚ ਤਾਂ ਬਾਈ ਮਸ਼ੀਨਾਂ ਹੀ ਹੁੰਦੀਆਂ, ਜਿੰਨਾ ਇਹਨਾਂ ਦੀ ਸੇਵਾ ਕਰ ਲਓਗੇ ਓਨਾ ਦੁੱਧ ਤੁਸੀਂ ਲੈ ਲਓਗੇ ਜੀ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਮੱਝਾਂ ਵਰਗਾ ਥਣ ਲੱਗਿਆ। ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ।
ਜੇ ਆਖੋ ਤਾਂ ਆਪਾਂ ਬੱਚਾ ਲਾ ਵੀ ਦਿੰਨੇ ਆ।
ਬੱਚਾ ਲਾ ਕੇ ਜੀ ਧਾਰਾਂ ਮਾਰ ਕੇ ਦਿਖਾ ਦਿਓ ਜੀ।
ਇਹ ਬਾਲਟੀ ਲਿਆਈ ਵੱਡੀ,
ਬਾਲਟੀ ਲੈ ਆਇਓ ਜੀ ਤੇ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਨੇ ਆ ਜੀ ਬੱਚਾ ਲਾ ਕੇ।
ਪਾਣੀ ਪਾ ਲੈ।
ਬਾਕੀ ਤੁਹਾਨੂੰ ਚਵਾਈ ਦਿਖਾ ਦਿੰਨੇ ਆ ਜੀ, ਚੈੱਕ ਕਰ ਸਕਦੇ ਹੋ।
ਲੈ ਫੇਰ ਤੇ ਫੇਰ ਆਖੋ ਥੱਲੇ ਕੀ ਚੋਣਾ ਹੀ, ਉਦੋਂ ਆਪਾਂ ਚੋ ਹੀ ਦਿੰਨੇ ਆ। ਲੈ
ਲਓ, ਆਹ ਲੈ ਲਓ ਜੀ, ਬਾਲਟੀ ਲੈ ਲਓ ਜੀ। ਬਾਲਟੀ ਲੈ ਲੈਂਦੇ ਆ ਜੀ, ਚੈੱਕ ਕਰਾ ਦਿੰਨੇ ਆ ਤੁਹਾਨੂੰ ਧਾਰਾਂ ਮਾਰ ਕੇ। ਇੱਕ ਸੱਜਣ ਦਾ ਵੀਰ ਦਾ ਸੁਝਾਅ ਆਇਆ ਸੀ ਕਿ ਵੀਰੇ ਧਾਰਾਂ ਥੱਲੇ ਨਾ ਮਾਰਿਆ ਕਰੋ, ਧੰਨਵਾਦ ਉਹਦੇ ਸੁਝਾਅ ਲਈ ਜੀ। ਤੇ ਹੁਣ ਆਪਾਂ ਬਾਲਟੀ 'ਚ ਧਾਰਾਂ ਮਰਾਉਂਦੇ ਆ, ਇਸੇ ਕਰਕੇ ਬਾਲਟੀ 'ਚ ਮਾਰ ਲਈ ਵੀਰੇ ਚੰਗੀ ਤਰ੍ਹਾਂ ਥਣ ਧੋ ਕੇ।
ਕੋਈ ਨਹੀਂ,
ਲਓ ਜੀ। ਬਾਕੀ ਵੀਰੇ ਥਣਾਂ ਦਾ ਸਾਈਜ਼ ਪੂਰਾ ਮੱਝਾਂ ਵਰਗਾ ਥਣ ਆ, ਮੋਟਾ ਲੱਗਿਆ ਵਾ, ਐ ਨਹੀਂ ਬਈ ਹੱਥ 'ਚ ਨਾ ਆਊਗਾ, ਪੂਰਾ ਚਾਰ ਚਾਰ ਉਂਗਲਾਂ ਦਾ ਥਣ ਆ।
ਜਮਾਂ ਚਵਾਈ ਬਹੁਤ ਸੋਹਣੀ ਹੈ ਜੀ।
ਬਾਕੀ ਹੁਣ ਪਸਮਾ ਕਰ ਜੂਗੀ, ਬੱਚਾ ਲਵਾਤਾ ਜੀ, ਥਣ ਹੋਰ ਵੀ ਸੋਹਣਾ ਨਿਕਲ ਆਉਣਾ ਬਾਹਰ ਨੂੰ ਜੀ।
ਲਓ ਜੀ, ਚਵਾਈ ਚੈੱਕ ਕਰੋ, ਪੂਰੀ ਇੱਕ ਨੰਬਰ, ਭੂਰ ਨਹੀਂ, ਕੋਈ ਛਿੱਟਾ ਨਹੀਂ, ਚਵਾਈ ਜਮਾ ਮੋਟੀ ਚਵਾਈ, ਪੋਲੀ ਆ ਵੀਰੇ ਪੂਰੇ।
ਲੈ ਵੀ ਵਧੀਆ ਗੰਨੇ ਵਰਗੀ ਚਵਾਈ ਲੈ।
ਠੀਕ ਹੈ ਜੀ, ਮਗਰਲੇ ਥਣਾਂ ਚੋਂ ਮਾਰਦੀ ਵੀਰੇ। ਬਾਕੀ ਵੀਰੇ ਜਿਹੜੇ ਹਿਸਾਬ ਨਾਲ ਭਾਂਡਾ ਜੀ, ਉਹ ਹਿਸਾਬ ਨਾਲ 28-30 ਕਿਲੋ ਦੁੱਧ ਕੋਈ ਬਾਹਲਾ ਨਹੀਂ ਦੁੱਧ
ਆਪਾਂ ਘੱਟ ਤੋਂ ਘੱਟ ਦੱਸਿਆ ਦੁੱਧ 35 ਲੀਟਰ ਮੌਜ ਨਾਲ ਕੱਢੂਗੀ।
ਸਹੀ। ਬਾਕੀ ਸੇਵਾ ਦਾ ਹੁੰਦਾ, ਜਿਵੇਂ ਵੱਧ ਸੇਵਾ ਵਾਲੇ ਕੋਲ ਜਾਵੜੀ ਤਾਂ ਹੋ ਸਕਦਾ ਵੱਧ ਵੀ ਦੇ ਦੇ।
ਹਾਂਜੀ,
ਡਿਮਾਂਡ ਕਰਨੀ ਹੈ ਜੀ ਜਮਾਂ ਲੈਣ ਦੇਣ ਜੀ ਵਾਲੀ ਜੀ, ਇਹਦੀ ਜਾਇਜ਼ ਜੀ।
ਡਿਮਾਂਡ ਵੀਰੇ 1.10 ਦੀ ਦੇਵਾਂਗੇ, ਥੋੜਾ ਬਹੁਤਾ ਹੋ ਜਾਊਗਾ ਜੀ।
ਹੋ ਜੂ ਲੈਸ ਜੀ? ਠੀਕ ਹੈ ਜੀ, 1,10,000 ਰੁਪਇਆ ਡਿਮਾਂਡ ਆ, ਬਾਕੀ ਲੈਸ ਬਾਈ ਕਹਿੰਦਾ ਉਹਦੇ 'ਚ ਜ਼ਰੂਰ ਕਰ ਦਾਂਗੇ ਜੀ।
ਹਾਂਜੀ,
ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ।
ਭੋਰਾ ਵੀ ਕਿਸੇ ਵੀ ਗੱਲੋਂ 19 21 ਹੋਵੇ ਆਪਾਂ ਦੇਣਦਾਰ ਆ, ਕੋਈ ਜੇਰ ਨਾ ਪਈ ਹੋਵੇ, ਹਿਲਦੀ ਹੋਵੇ, ਕੋਈ ਥਣ ਚ ਗੰਢ ਮਰੋੜੀ, ਕੋਈ ਵੀ ਨੁਕਸ ਹੋਵੇ ਆਪਾਂ ਦੇਣਦਾਰ ਆ।
ਆਪਾਂ ਜ਼ਿੰਮੇਵਾਰੀ ਹੈ ਜੀ, ਬੇਫਿਕਰ ਹੋ ਕੇ ਬੰਦਾ ਚੱਲ ਕੇ ਆ ਜੇ ਸੱਜਣ ਵੀਰ ਕੋਈ ਵੀ।
ਹਾਂਜੀ ਹਾਂ, ਕਿਤੋਂ ਮਰਜੀ।
ਠੀਕ ਹੈ ਜੀ, ਬਾਕੀ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਹਾਂਜੀ।
ਧੰਨਵਾਦ ਜੀ।